ਅਗਰ ਤੁਹਾਡੇ ਲਈ ਇੱਕ ਲੱਖ ਰੁਪਏ ਹੈਗਾ ਵੀ ਤਾਂ ਇੱਕ ਲੱਖ ਰੁਪਏ ਤੁਸੀਂ ਆਹ ਕਾਰ ਦੇ ਮਾਲਕ ਬਣ ਸਕਦੇ ਹੋ, ਬਾਕੀ ਤੁਹਾਡਾ ਫਾਈਨਾਂਸ ਕਰਾ ਦਾਂਗੇ। ਔਰ ਰੇਟ ਦੀ ਗੱਲ ਕਰੀਏ, ਰੇਟ ਵੀ ਇਹਦਾ ਉਹ ਰਹੂਗਾ ਵੀ ਹੈ ਨਾ, ਰੇਟ ਕੋਈ ਦੇ ਨਹੀਂ ਸਕਦਾ। ਤੇ ਟੌਪ ਵਾਲਾ ਮਾਡਲ, ਅਲਾਏ ਟਾਇਰ ਕੰਡੀਸ਼ਨ ਪੂਰੀ ਵਧੀਆ ਲੱਗੇ ਹੋਏ ਨੇ ਬਾਈ। ਇਹ ਕਾਰ ਤੁਸੀਂ ਲਿਜਾ ਸਕਦੇ ਹੋ ਸਤਨਾਮ ਕਾਰ ਸ਼ੇਅਰ ਰਾਜਪੁਰੇ ਤੋਂ। ਅੱਛਾ ਵੀਰੇ, ਵੇਰੀਐਂਟ ਜ਼ੈਡ I ਡੀਜ਼ਲ ਦੀ।
Z D I model ਹੈ ਜੀ, ਸਤਾਰਾਂ ਮਾਡਲ ਹੈ।
ਚੱਲੀ ਕਿੰਨੀ ਕੁ ਹੋਊਗੀ?
ਚੱਲੀ ਕੋਈ ਪਚਾਸੀ ਅਠਾਸੀ ਹਜ਼ਾਰ ਦੇ ਨੇੜੇ ਹੈ ਜੀ।
ਪਚਾਸੀ ਅਠਾਸੀ ਹਜ਼ਾਰ ਚੱਲੀ ਹੋਈ ਆ ਤੇ ਫਸਟ ਓਨਰ ਆ, ਡੀਜ਼ਲ ਦੀ ਕਾਰ ਬਾਈ।
ਫਸਟ ਓਨਰ ਹੈ। ਡੀਜ਼ਲ ਦੀ।
ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ।
ਅੰਬਾਲੇ ਅੰਬਾਲੇ ਦਾ ਨੰਬਰ ਹੈ ਜੀ।
ਔਰ ਕਾਰ 'ਚ ਪੂਰੀਆਂ ਵਾਧਾਂ ਵਾਧਾ ਹੀ ਨੇ ਬਈ, ਹਨਾ? ਤੇ ਜੇ ਕਿਸੇ ਨੇ ਉਹਨੇ ਕਾਰ ਲੈਣੀ ਆ, ਨੰਬਰ ਵੀ ਵਾਧੇ ਕਰਮ ਦਾ ਜ਼ੀਰੋ ਜ਼ੀਰੋ ਸੱਤ ਬਾਹਠ ਬਈ, ਨੰਬਰ ਬਾਹਠ ਮਤਲਬ ਵੀ ਵਾਧੇ ਕਰਮ ਦਾ।
ਹਾਂਜੀ ਹਾਂ।
ਕਈ ਮਿੱਤਰ ਨਾ ਨੰਬਰ ਦੇ ਵਿੱਚ ਵੀ ਥੋੜਾ ਜਿਹਾ ਕਰਦੇ ਹੁੰਦੇ ਨੇ ਵੀ ਅਸੀਂ ਵਾਧੇ ਕਰਮ ਦੇ ਵਿੱਚ ਨੰਬਰ ਲੈਣਾ, ਤਾਂ ਨੰਬਰ ਵੀ ਕਾਰ ਦਾ ਠੀਕ ਹੈ। ਤੇ ਰੇਟ ਕਾਰ ਦਾ?
ਰੇਟ ਵੀ ਪੰਜ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਦੇਣੀ ਹੈ ਜੀ ਇਹ।
ਪੰਜ ਲੱਖ ਸੱਠ ਹਜ਼ਾਰ ਰੁਪਈਆਂ ਦੇ ਵਿੱਚ ਬਈ। ਤੇ ਇਹ ਕਾਰ ਲਿਜਾ ਸਕਦੇ ਹੋ, ਨੰਬਰ ਪਾਤਾ ਸਕਰੀਨ ਤੇ, ਵਿਜ਼ਿਟ ਕਰ ਲਿਓ। ਹੋਰ ਬਹੁਤ ਕਾਰਾਂ ਖੜੀਆਂ ਨੇ, ਇਕੱਲੀਆਂ ਇਹੀ ਨਹੀਂ। ਜੇ ਕਿਸੇ ਨੇ ਕੋਈ ਕਾਰ ਲੈਣੀ ਆ ਤਾਂ ਜਲਦੀ ਵਿਜ਼ਿਟ ਕਰ ਲਓ ਤੇ ਪੇਜ ਫੋਲੋ ਕਰ ਲਿਓ ਬਈ। ਸਤਿ ਸ਼੍ਰੀ ਅਕਾਲ ਜੀ।